ਝਾੜੂ ਦਾ ਤਿੱਲਾ ਤਿੱਲਾ ਨਾ ਕਰਿਆ ਤਾਂ ਕਹਦੇ Bhagwant Mann.
ਸਾਡੇ ਸੰਸਕਾਰ ਕਰਨ ਚੱਲੇ ਆ ਤੇ ਬੰਦੇ ਆ ਰਹੇ ਨੇ, ਅਸੀਂ ਤਾਂ ਉੱਥੇ ਚੱਲੇ ਹਾਂ, ਸਾਨੂੰ ਤਾਂ ਕੋਈ ਐਡਾ ਉਹ ਚੱਕਰ ਹੀ ਨਹੀਂ।
Bhagwant Mann ਜੀ ਕਹਿ ਰਹੇ ਨੇਗੇ ਕਿ ਤੁਸੀਂ ਬਾਹਰਲੇ ਦੇਸ਼ਾਂ ਤੋਂ ਵਾਪਸ ਆਓ। ਅਸੀਂ ਖੁਦ ਦੁਬਈ ਤੋਂ ਆਏ ਹਾਂ ਜੀ, ਮੇਰੇ ਹਸਬੈਂਡ ਨੂੰ ਆਉਂਦਿਆਂ ਨੂੰ ਇੱਥੇ ਪਰਚੇ 'ਚ ਫਸਾਇਆ ਜੀ।
ਜਦੋਂ ਤੱਕ ਧਰਨਾ ਰਹੂਗਾ ਜਾਰੀ, ਅਸੀਂ ਇੱਥੇ ਖੜੇ ਰਵਾਂਗੇ ਜੀ।
ਜਿੰਨਾ ਟਾਈਮ ਭਾਨਾ ਸਿੱਧੂ ਵੀਰ ਨੂੰ ਛੱਡਦੇ ਨਹੀਂ ਹੈਗੇ, ਇੱਥੇ ਬੈਠੇ ਰਵਾਂਗੇ।
ਆਪ ਦੀ ਆਵਾਜ਼ ਨੂੰ ਅਸੀਂ ਇੱਥੇ ਹੀ ਬੁਲੰਦ ਰੱਖਾਂਗੇ। ਗੁਰੂ ਦਾ ਖਾਲਸਾ ਕਦੇ ਡਰਿਆ ਨਹੀਂ।
ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ।
ਸੋ ਦੋਸਤੋ, ਸੰਗਰੂਰ ਦੀ ਜਿਹੜੀ ਹੈਗੀ ਹੈ ਧਰਤੀ, ਜਿੱਥੇ ਕਿ ਸੀਐਮ Bhagwant Mann ਦੀ ਕੋਠੀ ਇੱਥੋਂ ਸਿਰਫ 500 ਮੀਟਰ ਦੂਰ ਹੈਗੀ ਹੈ। ਸੋ ਇੱਥੇ ਜਿਹੜਾ ਲੋਕਾਂ ਦੇ ਵਿੱਚ ਭਾਰੀ ਰੋਸ ਹੈਗਾ ਹੈ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੀ ਜਾਇਆ ਜੇ। ਸੋ ਲੋਕਾਂ ਦਾ ਇਹ ਮਸਲਾ ਹੈਗਾ ਕਿ ਭਾਨਾ ਸਿੱਧੂ ਬਾਹਰ ਆਉਣਾ ਚਾਹੀਦਾ, ਵੀਰ ਸਾਡਾ ਜਿਹੜਾ ਲੋਕਾਂ ਦੇ ਹੱਕਾਂ ਦੀ ਖਾਤਰ ਲੜਦਾ ਸੀਗਾ, ਜਿਹਨੂੰ ਜੇਲ੍ਹ ਦੇ ਵਿੱਚ ਧੱਕੇ ਨਾਲ ਕੀਤਾ ਤੇ ਤਿੰਨ ਪਰਚੇ ਉਹਦੇ ਤੇ ਠੋਕੇ ਗਏ ਨੇ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਕਹਿੰਦੇ ਹੋ?
ਹਾਂਜੀ ਵੀਰ ਜੀ, ਅਸੀਂ ਅੱਜ ਆਏ ਆਂਗੇ ਇੱਕ ਵੀ ਲੋਕਤੰਤਰ ਆਪਣਾ ਦੇਸ਼ ਹੈ, ਆਪਣੇ ਇੱਥੇ ਆਪ ਨੂੰ ਬੋਲਣ ਦਾ ਵੀ ਹੱਕ ਹੈ, ਆਪਣੇ ਹੱਕਾਂ ਵਾਸਤੇ ਆਪਾਂ ਨੂੰ ਬੋਲਣਾ ਚਾਹੀਦਾ। ਜੇ ਨਜਾਇਜ਼ ਪਰਚੇ ਹੁੰਦੇ ਨੇਗੇ, ਠੀਕ ਹੈ ਜੀ, ਇਹ ਮਿੰਟ ਲਾਉਂਦੇ ਨੇ ਇੱਕ ਪਰਚਾ ਪਾਉਣ ਲੱਗੇ, ਪਰ ਜਿੱਥੇ ਪਾਉਣੇ ਚਾਹੀਦੇ, ਜਿੱਥੇ ਬੰਦਾ ਵਿਦ ਸਬੂਤ ਪੇਸ਼ ਕਰਦਾ ਹੈ, ਅੱਜ ਤੱਕ ਮੈਂ ਵੀ ਇਸ ਸੰਤਾਪ ਨੂੰ ਹੰਢਾ ਰਹੀ ਹਾਂ। Bhagwant Mann ਜੀ ਕਹਿ ਰਹੇ ਨੇਗੇ ਕਿ ਤੁਸੀਂ ਬਾਹਰਲੇ ਦੇਸ਼ਾਂ ਚੋਂ ਵਾਪਸ ਆਓ। ਅਸੀਂ ਖੁਦ ਦੁਬਈ ਤੋਂ ਆਏ ਹਾਂ ਜੀ, ਮੇਰੇ ਹਸਬੈਂਡ ਨੂੰ ਆਉਂਦਿਆਂ ਨੂੰ ਇੱਥੇ ਪਰਚੇ 'ਚ ਫਸਾਇਆ ਜੀ, ਠੀਕ ਹੈ ਜੀ। ਤੇ ਮੈਂ ਇਹਨੂੰ ਕਾਰਵਾਈ ਨੂੰ ਕਰਦੀ ਨੂੰ ਕਿੰਨਾ ਟਾਈਮ ਹੋ ਗਿਆ, ਕਿਸੇ ਪ੍ਰਸ਼ਾਸਨ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਜੀ।
ਕਿਹੜੇ ਪਰਚੇ ਦੇ ਫਸਾਇਆ?
ਇਹਨਾਂ ਨੂੰ ਇੱਥੇ ਐਨਡੀਪੀਐਸ ਦਾ ਪਰਚਾ ਪਾਇਆ, ਜਦ ਕਿ ਸਾਡੇ ਕੋਲ ਸਾਰੇ ਸਬੂਤ ਸੀਗੇ ਕਿ ਉਹਨਾਂ ਤੇ ਇਹ ਪਰਚਾ ਨਜਾਇਜ਼ ਪਾਇਆ ਗਿਆ। ਤੇ ਹੁਣ ਰੀਸੈਂਟਲੀ ਮੇਰੇ ਹਸਬੈਂਡ ਦੀ ਜੇਲ੍ਹ 'ਚ ਕੁੱਟਮਾਰ ਕੀਤੀ ਗਈ ਸੰਗਰੂਰ। ਅਸੀਂ ਉਹ ਸਾਰੇ ਪ੍ਰੂਫ ਦਿੱਤੇ। ਜਿਹੜੇ ਡਿਪਟੀ ਸੁਪਰਡੈਂਟ ਨੇ ਜੀ, ਉਹਨਾਂ ਨੇ ਆਪਣੇ ਮੋਬਾਈਲ ਦੇ ਵਿੱਚ ਆਈਡੀ ਬਣਾ ਲਈ, ਕੀ ਇਹ ਜੁਰਮ ਨਹੀਂ ਹੈਗਾ? ਅਸੀਂ ਉਹਦੀ ਇਨਵੈਸਟੀਗੇਸ਼ਨ ਵਾਸਤੇ ਡੀਆਈਜੀ ਸਾਹਿਬ ਕੋਲੇ ਗਏ। ਹੁਣ ਮੈਂ ਇਹ ਵੀ ਦੇਖਣਾ ਚਾਹੁੰਦੀ ਹਾਂ ਵੀ ਉਹਨਾਂ ਦੀ ਇੱਕ ਪੱਖਪਾਤ, ਬਿਨਾਂ ਪੱਖਪਾਤ ਦੇ ਉਹਨਾਂ ਮੁਲਾਜ਼ਮਾਂ ਦੇ ਉੱਪਰ ਕਾਰਵਾਈ ਹੋਊਗੀ, ਠੀਕ ਹੈ। ਇਹਨਾਂ ਤੇ ਕੀ ਕਰਦੇ ਆ, ਇਹ ਸਿਰਫ ਜਿਹੜੇ ਬੋਲਣ ਵਾਲੇ ਹੁੰਦੇ ਨੇ ਉਹਨਾਂ ਨੂੰ ਦਬਾਉਣਾ ਚਾਹੁੰਦੇ ਨੇ। ਮੇਰੇ ਹਸਬੈਂਡ ਨੇ ਵੀ ਸਿਰਫ ਇਹੀ ਕੀਤਾ ਸੀ, ਉਹ ਨਸ਼ੇ ਦੇ ਵਿਰੁੱਧ ਆ ਕੇ ਜੇਲ੍ਹ ਦੇ ਵਿੱਚ ਬੋਲੇ ਸੀ, ਲੋਕਾਂ ਨੂੰ ਗਾਈਡ ਕਰ ਰਹੇ ਸੀ ਕਿ ਬਿਨਾਂ ਕਿਸੇ ਕਸੂਰ ਦੇ ਕਿਸੇ ਤੋਂ ਕੋਈ ਕੁੱਟ ਨਹੀਂ ਖਾਣੀ, ਕਿਸੇ ਨੂੰ ਬੋਲਣ ਨਹੀਂ ਦੇਣਾ, ਤੇ ਉਹਨਾਂ ਨੂੰ ਨਾਲ ਦੀ ਨਾਲ ਉਹਨਾਂ ਨੂੰ ਕੁੱਟਮਾਰ ਕੀਤੀ ਡਰਾਉਣ ਵਾਸਤੇ। ਹੁਣ ਉਹ ਜੇਲ੍ਹ 'ਚ ਨੇ ਜੀ, ਪਰ ਮੈਂ ਡੀਆਈਜੀ ਸਾਹਿਬ ਨੂੰ ਵੀ ਦਰਖਾਸਤ ਦੇ ਚੁੱਕੀ ਹਾਂ ਕਿ ਉਹਨਾਂ ਦੀ ਸੰਗਰੂਰ ਜੇਲ੍ਹ 'ਚ ਜੀ। ਹਾਂਜੀ, ਤੇ ਸਾਡੇ ਕੋਲ ਜੇਲ੍ਹ ਵਾਲਿਆਂ ਦੇ ਵਾਸਤੇ ਇੰਨੇ ਪ੍ਰੂਫ ਨੇ। ਲੱਖਾ ਸਿਧਾਣਾ ਵੀਰ ਜਿੱਦਣ ਬੋਲਿਆ ਸੀ ਕਿ ਜੇਲ੍ਹਾਂ ਦੇ ਵਿੱਚ ਸਾਰੇ ਨਾਲ ਲੈ ਕੇ ਆਈ ਹਾਂ ਜੀ।
ਅੱਜ ਨਾਲ ਲੈ ਕੇ ਆਉਣੇ ਸੀ ਪ੍ਰੂਫ?
ਮੈਂ ਸਕੂਟੀ ਦੇ ਉੱਪਰ ਐਡੀ ਦੂਰ ਆਈ ਹਾਂ। ਕਿਉਂ ਆਈ ਹਾਂ ਕਿ ਕਿਉਂਕਿ ਮੈਂ ਲੋਕਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ Bhagwant Mann ਸਾਹਿਬ ਕਹਿੰਦੇ ਨੇ ਕਿ ਵੀ ਤੁਸੀਂ ਇੱਥੇ ਆਓ, ਨੌਕਰੀਆਂ ਲੈਣ ਵਾਲੇ ਨਹੀਂ, ਨੌਕਰੀਆਂ ਦੇਣ ਵਾਲੇ ਬਣੋ। ਜਦ ਕਿ ਮੇਰੇ ਹਸਬੈਂਡ ਨੇ ਜਦੋਂ ਇੱਥੇ ਰੁਜ਼ਗਾਰ ਨਹੀਂ ਮਿਲਿਆ ਤੇ ਉਹਨੇ ਦੁਬਈ ਜਾ ਕੇ ਆਪਣਾ ਕਾਰੋਬਾਰ ਸੈੱਟ ਕੀਤਾ। ਉੱਥੋਂ ਕੀ ਕੀਤਾ, ਆਉਂਦਿਆਂ ਨੂੰ ਇੱਥੇ ਪਰਚਿਆਂ ਦੇ ਵਿੱਚ ਫਸਾਇਆ ਗਿਆ ਜੀ, ਜਦ ਕਿ ਸਾਡਾ ਤਾਂ ਉਹ ਕਾਰੋਬਾਰ ਵੀ ਬੰਦ ਕਰਤਾ। ਅਸੀਂ ਰੁਜ਼ਗਾਰ ਦੇ ਰਹੇ ਸੀ, ਨਾ ਕਿ ਅਸੀਂ ਤਾਂ ਮੰਗੇ ਹੀ ਨਹੀਂ ਰੁਜ਼ਗਾਰ ਜੀ ਇੱਥੋਂ।
ਤੇ ਪਰ ਹੁਣ ਅਸੀਂ ਚਾਹੁੰਦੇ ਹਾਂਗੇ ਕਿ ਉਹ ਪ੍ਰਸ਼ਾਸਨ ਦੇ ਜਿਨ੍ਹਾਂ ਦੇ ਸਾਡੇ ਕੋਲ ਪ੍ਰੂਫ ਨੇ, ਉਹਨਾਂ ਤੇ ਕਾਰਵਾਈ ਕਰਨ, ਨਾ ਕਿ ਭਾਨਾ ਸਿੱਧੂ ਵੀਰ ਤੇ। ਇਹ ਇੱਕ ਜੁਰਮ ਦੇ ਖਿਲਾਫ ਲੜ ਰਹੇ ਨੇ। ਜੋ ਲੋਕ ਲੋਕਾਂ ਨੂੰ ਲੁੱਟ ਰਹੇ ਨੇ ਜੀ, ਇਹ ਲੁੱਟਮਾਰ ਕਰਨ ਦਾ ਇਹਨਾਂ ਦਾ ਕੋਈ ਹੱਕ ਨਹੀਂ ਬਣਦਾ। ਹਰ ਇੱਕ ਦੀ ਮਿਹਨਤ ਦੀ ਕਮਾਈ ਹੁੰਦੀ ਹੈ, ਇਹਨਾਂ ਨੂੰ ਨਜਾਇਜ਼ ਨਾ ਲੁੱਟਿਆ ਜਾਵੇ। ਉਹਨਾਂ ਕੰਨੀ ਉਹ ਧਿਆਨ ਦੇਣ ਜਿਨ੍ਹਾਂ ਵੱਲ ਉਹਨਾਂ ਦਾ ਬਣਦਾ ਹੈਗਾ। ਠੀਕ ਹੈ ਜੀ। ਪ੍ਰਸ਼ਾਸਨ ਦੇ ਵਿੱਚ, ਥਾਣੇ ਦੇ ਵਿੱਚ ਮੇਰੇ ਹਸਬੰਡ ਨੂੰ ਪਹਿਲਾਂ ਪਰਚੇ ਵਿੱਚ ਫਸਾਇਆ ਜੀ, ਉਸ ਤੋਂ ਬਾਅਦ ਉਹਨਾਂ ਦਾ ਕੰਟੇਨਰ ਚੋਰੀ ਕਰਵਾਤਾ ਇੱਥੋਂ। 4 ਮਹੀਨੇ ਹੋ ਗਏ, ਪੁਲਿਸ ਤੋਂ ਉਹ ਤਾਂ ਲੱਭਿਆ ਨਹੀਂ ਗਿਆ। ਤੇ ਵੀਰ ਭਾਨੇ ਤੇ ਉੱਥੇ ਚੈਨੀ ਦਾ ਇੱਕ ਕੀ ਕਿਸੇ ਨੇ ਦਰਖਾਸਤ ਦੇਤੀ, ਉਹ ਤੇ ਐਡੀ ਵੱਡੀ ਕਾਰਵਾਈ ਹੋ ਗਈ। ਤੇ ਉਹ ਐਡਾ ਵੱਡਾ ਕੰਟੇਨਰ, ਉਹ 12 ਲੱਖ, ਉਹਨੂੰ ਪੁੱਛੇ ਵੀ, ਜਿਹੜਾ 12 ਲੱਖ ਦਾ ਕੰਟੇਨਰ ਹੈ, ਉਹ ਤੋਂ 4 ਮਹੀਨੇ ਚ ਲੱਭਿਆ ਨਹੀਂ ਗਿਆ। ਠੀਕ ਹੈ, ਜਦ ਕਿ ਉਹਨਾਂ ਦੇ ਬੰਦਿਆਂ ਦੇ ਲੋਕੇਸ਼ਨਾਂ ਵੀ ਆ ਗਈਆਂ, ਉਹਨਾਂ ਨਾਲ ਤਾਂ ਉਹ ਮਿਲੇ ਹੋਏ ਨੇਗੇ। ਇਹ ਪ੍ਰਸ਼ਾਸਨ ਉਹੀ ਚਾਹੁੰਦਾ ਜਿਨ੍ਹਾਂ ਤੇ ਪਰਚਾ ਪਾਉਣਾ ਹੋਵੇ, ਜਿਨ੍ਹਾਂ ਤੇ ਨਹੀਂ ਪਾਉਣਾ ਉਹਨਾਂ ਨੂੰ ਬਹੁਤ ਆਜ਼ਾਦੀ ਹੈ। ਇੱਥੇ ਝੂਠੇ ਪਰਚੇ ਵੀ ਪੈਂਦੇ ਨੇ, ਇੱਥੇ ਸੁਣਵਾਈ ਵੀ ਨਹੀਂ ਹੁੰਦੀ। ਆਮ ਆਦਮੀ ਪਾਰਟੀ ਦੀ ਇਹ ਕਹਿੰਦੇ ਨੇ ਵੀ ਆਮ ਆਦਮੀ ਦੀ ਸੁਣਵਾਈ ਹੈ, ਪਰ ਕਿਤੇ ਵੀ ਕੋਈ ਵੀ ਸੁਣਵਾਈ ਨਹੀਂ ਹੈਗੀ।
ਭੈਣ ਜੀ, ਸਵਾਲ ਇੱਕ ਬਹੁਤ ਵੱਡਾ ਹੈਗਾ। Bhagwant Mann ਹਰੇਕ ਸਟੇਜ ਤੇ ਬੋਲਦੇ ਨੇ, ਜਿੱਥੇ ਵੀ ਗੱਲਬਾਤ ਕਰਦੇ ਹੈਗੇ ਨਾ, ਕਹਿੰਦੇ ਮੇਰਾ ਬੱਚਾ ਜਿਹੜਾ ਨਾ ਜਨਮ ਜਿਹਦਾ ਹੋਣਾ ਹੈ, ਕਹਿੰਦੇ ਮਾਰਚ ਵਿੱਚ ਆ ਰਿਹਾ ਹੈ, ਤੇ ਕਹਿੰਦੇ ਵੀ ਤੰਦਰੁਸਤ ਹੋਣਾ ਚਾਹੀਦਾ, ਮੈਂ ਰੱਬ ਕੋਲੋਂ ਖੁਸ਼ੀ ਮੰਗਦਾ, ਰੱਬ ਕੋਲੋਂ ਮੈਂ ਤੰਦਰੁਸਤੀ ਉਹਦੀ ਮੰਗਦਾ, ਲੇਕਿਨ ਹਸਪਤਾਲਾਂ ਦੇ ਵਿੱਚ ਨਾ ਤਾਂ ਕਿਤੇ ਨਰਸਾਂ ਨੇ, ਨਾ ਡਾਕਟਰ ਹੈ, ਕਿਵੇਂ ਵੇਖਦੇ ਹੋ?
ਅਸੀਂ ਤੇ ਇਹ ਕਹਿੰਦੇ ਆ ਜੀ, ਉਹ ਕਹਿ ਰਹੇ ਨੇ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਬਹੁਤ ਸਾਰਾ ਸੁਧਾਰ ਹੋ ਚੁੱਕਿਆ। ਠੀਕ ਹੈ, ਅਸੀਂ ਚਾਹੁੰਦੇ ਹਾਂ ਵੀ ਉਹ ਆਪਣੀ ਵਾਈਫ ਦੀ ਡਿਲੀਵਰੀ ਵੀ ਉਹ ਹਸਪੀਟਲ ਵਿੱਚ ਕਰਵਾਉਣ।
ਸਰਕਾਰੀ ਹਸਪੀਟਲ ਹੋਣੀ ਚਾਹੀਦੀ ਹੈ ਜੀ।
ਠੀਕ ਹੈ ਜੀ, ਉਹ ਉੱਥੋਂ ਦੇ ਜਾ ਕੇ ਹਾਲਾਤ ਦੇਖਣ, ਉੱਥੋਂ ਦੀ ਸਾਂਭ ਸੰਭਾਲ ਦੇਖਣ।
ਹਾਂਜੀ,
ਜੇ ਉਹ ਸੱਚਮੁੱਚ ਕਹਿੰਦੇ ਨੇ ਵੀ ਸੁਧਾਰ ਹੋ ਚੁੱਕਿਆ, ਤਾਂ ਉਹ ਆਪਣੀ ਵਾਈਫ ਨੂੰ ਉੱਥੇ ਹੀ ਲੈ ਕੇ ਜਾਣ, ਨਾ ਕਿ ਕਿਸੇ ਪ੍ਰਾਈਵੇਟ ਹਸਪੀਟਲ ਵਿੱਚ ਲੈ ਕੇ ਜਾਣ।
ਕਿਹੜੇ ਸਰਕਾਰੀ ਹਸਪਤਾਲ 'ਚ ਹੋਣੀ ਚਾਹੀਦੀ ਡਿਲੀਵਰੀ?
ਉਹਨਾਂ ਦੇ ਸੰਗਰੂਰ ਕਰਵਾਉਣ ਜੀ।
ਸੰਗਰੂਰ 'ਚ ਹੀ?
ਹਾਂਜੀ, ਸੰਗਰੂਰ ਕਰਵਾਉਣ ਜੀ। ਉਹਨਾਂ ਦੇ ਆਪ ਦਾ ਬਹੁਤ ਵਿਕਾਸ ਹੋ ਚੁੱਕਿਆ। ਹੁਣ ਮੈਂ ਖੁਦ ਹੈ ਜੀ, ਮੈਂ ETT TET pass ਹੈ, BEd ਹੈ। ਇੱਥੇ ਸਾਡੇ ਭਰਤੀਆਂ ਹੋਈਆਂ ਨੇ ਜੀ, ਕੋਈ ਭਰਤੀ ਇਹਨਾਂ ਦੀ ਸਿਰੇ ਨਹੀਂ ਚੜੀ ਹੈਗੀ ਜੀ। ਆਹ 2364 ਭਰਤੀ ਹੁਣ ਬਹਾਲ ਹੋਈ ਹੈ, ਉਹਦੀ ਵੀ ਸਾਨੂੰ ਕੋਈ ਉਮੀਦ ਨਹੀਂ ਹੈਗੀ ਉਹ ਸਿਰੇ ਚੜੂਗੀ ਕਿ ਨਹੀਂ ਚੜੂਗੀ ਜੀ। ਅਸੀਂ ਚਾਹੁੰਦੇ ਹੈਗੇ ਵੀ ਜੋ ਇਹ ਬੋਲ ਰਹੇ ਨੇ ਉਹਨੂੰ ਇੱਕ ਘੋਖਣ ਪਰਖਣ, ਅਸਲ ਦੇ ਵਿੱਚ ਸੱਚਾਈ ਕੀ ਹੈ ਪੰਜਾਬ ਦੀ, ਉਹਨੂੰ ਦੇਖਿਆ ਜਾਵੇ, ਨਾ ਕਿ ਇਹ ਝੂਠੇ ਪਰਚੇ ਜਿਹੜੇ ਲੋਕ ਬੋਲਦੇ ਨੇ ਉਹਨਾਂ ਨੂੰ ਬੋਲਣ ਤੋਂ ਰੋਕਿਆ ਨਾ ਜਾਵੇ। ਸਮਕਾਂ ਦੀ ਬੋਲਣ ਵਾਸਤੇ ਉਤਸ਼ਾਹ ਕੀਤਾ ਜਾਵੇ ਕਿ ਆਪਣੇ ਹੱਕਾਂ ਵਾਸਤੇ ਲੜੋ। ਅਸੀਂ ਇੱਥੇ ਆਪਣੇ ਹੱਕਾਂ ਵਾਸਤੇ ਲੜਨ ਵਾਸਤੇ ਅੱਜ ਅਸੀਂ ਤਿੰਨ ਲੇਡੀਜ਼ ਇੱਥੇ ਬੈਠੇ ਆਂ। ਅਸੀਂ ਆਪਦੇ ਭੈਣ ਭਰਾਵਾਂ ਦੇ ਇਹਨਾਂ ਦਾ ਸਾਥ ਦੇਣ ਵਾਸਤੇ ਆਏ ਆਂ ਤਾਂ ਕਿ ਕੱਲ ਨੂੰ ਸਾਡਾ ਵੀ ਸਾਥ ਦਿੱਤਾ ਜਾਵੇ। ਅਸੀਂ ਜੋ ਜੰਗ ਅੱਜ ਲੜ ਰਹੇ ਹਾਂ ਜੀ, ਮੈਂ ਆਪਣੇ ਹੱਕਾਂ ਵਾਸਤੇ ਇਕੱਲੀ ਲੜ ਰਹੀ ਹਾਂ।
ਜਿੰਦਾਬਾਦ।
ਮੈਨੂੰ ਪੂਰੀ ਉਮੀਦ ਹੈ ਵੀ ਜੇ ਪੰਜਾਬ ਦੇ ਵਿੱਚ ਸੁਧਾਰ ਹੋ ਚੁੱਕਿਆ ਤਾਂ ਉਹਦਾ ਇੱਕ ਨਤੀਜਾ ਮੈਨੂੰ ਚੰਗਾ ਦੇਖਣ ਵਾਸਤੇ ਮਿਲੇ।
ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਅੱਜ ਜਿਵੇਂ ਤੁਸੀਂ ਅੱਜ ਸੰਗਰੂਰ ਦੇ ਵਿੱਚ ਪਹੁੰਚੇ ਹੋ, ਸੀਐਮ ਮਾਨ ਦੀ ਕੋਠੀ ਦੇ ਅੱਗੇ ਧਰਨਾ ਲੱਗਣਾ ਸੀਗਾ, ਲੋਕਾਂ ਦੇ ਵਿੱਚ ਬਹੁਤ ਗੁੱਸਾ ਸੀਗਾ, ਤੁਸੀਂ ਇਹ ਸਾਰੇ ਸਿਸਟਮ ਨੂੰ ਕਿਵੇਂ ਵੇਖਦੇ ਹੋ?
ਅਸੀਂ ਇਸ ਸਿਸਟਮ ਨੂੰ ਇਸ ਤਰ੍ਹਾਂ ਦੇਖਦੇ ਹਾਂ ਜੀ, ਮੈਂ ਆਪਣੀਆਂ ਮਾਤਾ ਭੈਣਾਂ ਤੇ ਮੇਰੇ ਤੋਂ ਵੱਡੇ ਵੀਰ ਬਜ਼ੁਰਗ ਜੋ ਵੀ ਹੈਗੇ ਆ, ਅਸੀਂ ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ, ਭਾਨਾ ਸਿੱਧੂ ਇੱਕ ਸਹੀ ਸੱਚਾ ਸੁੱਚਾ ਆਦਮੀ ਹੈ ਜੀ, ਸਾਡੇ ਹੱਕਾਂ ਲਈ ਲੜ ਰਿਹਾ ਜੀ ਉਹ, ਠੀਕ ਹੈ ਜੀ।
ਹਾਂ ਭੈਣ ਹਾਂ ਹਾਂ
ਅਸੀਂ ਸਭ ਨੂੰ ਬੇਨਤੀ ਕਰਦੇ ਹਾਂ, ਜਿਸ ਤਰ੍ਹਾਂ ਅਸੀਂ ਇੰਨੀ ਉਮੀਦ ਲੈ ਕੇ ਪਹੁੰਚੇ, ਉਹਦੀ ਲੜਾਈ ਲੜਨ ਲਈ ਅਸੀਂ ਹਾਜ਼ਰ ਰਹਾਂਗੇ ਜੀ, ਠੀਕ ਹੈ ਜੀ।
ਹਾਂ ਹਾਂ ਬਿਲਕੁਲ।
ਸਭ ਨੂੰ ਬੇਨਤੀ ਕਰਦੇ ਹਾਂ, ਇੱਥੇ ਆ ਕੇ ਵੀਰ ਦੀ ਲੜਾਈ ਲੜੋ। ਉਹ ਆਪਣੇ ਸਮਾਜ ਲਈ ਲੜਾਈ ਲੜ ਰਿਹਾ, ਲੇਕਿਨ ਸਰਕਾਰ ਉਸ ਬੰਦੇ ਨੂੰ ਨਹੀਂ ਅੱਗੇ ਜਾਣ ਦੇ ਰਹੀ, ਸਾਨੂੰ ਵੀ ਨਹੀਂ ਪਹੁੰਚਣ ਦੇ ਰਹੀ।
ਹੂੰ ਹਾਂ ਹਾਂ
ਅਸੀਂ ਵੀ ਮਤਲਬ ਬਹੁਤ ਦੂਰੋਂ ਆਏ ਹਾਂ ਚੱਲ ਕੇ, ਇੱਕ ਆਟੋ ਲੈ ਕੇ ਆਏ ਹਾਂ ਜੀ। ਅਸੀਂ ਬਹੁਤ ਮਿਹਨਤ ਕਰਕੇ ਆਏ, ਸਾਨੂੰ ਅੱਗੇ ਨਹੀਂ ਜਾਣ ਦੇ ਰਿਹਾ, ਲੋਕੀ ਖੜੇ ਸਾਰੇ ਦੇਖ ਰਹੇ ਆ ਜੀ।
ਜੇ ਤੁਹਾਨੂੰ ਪ੍ਰਸ਼ਾਸਨ ਅੱਗੇ ਨਹੀਂ ਜਾਣ ਦਿੰਦਾ, ਫਿਰ ਧਰਨਾ ਤੁਹਾਡਾ ਇੱਥੇ ਕਦੋਂ ਤੱਕ ਚੱਲੇਗਾ?
ਜਦੋਂ ਤੱਕ ਧਰਨਾ ਰਹੂਗਾ ਜਾਰੀ, ਅਸੀਂ ਇੱਥੇ ਖੜੇ ਰਵਾਂਗੇ ਜੀ।
ਜਿੰਨਾ ਟਾਈਮ ਭਾਨਾ ਸਿੱਧੂ ਵੀਰ ਨੂੰ ਛੱਡਦੇ ਨਹੀਂ ਹੈਗੇ, ਇੱਥੇ ਬੈਠੇ ਰਵਾਂਗੇ।
ਤੁਸੀਂ ਫਿਰ ਇੱਥੇ ਟੈਂਟ ਵਗੈਰਾ ਲਗਾ ਲਓਗੇ?
ਹਾਂਜੀ ਹਾਂ, ਜੋ ਵੀ ਕਰਨਾ ਪਿਆ, ਜੋ ਵੀ ਮਤਲਬ ਕਰਨਾ ਪਿਆ, ਉਹ ਅਸੀਂ ਵੀਰੇ ਲਈ ਅੱਜ ਕਰਾਂਗੇ।
ਤੇ ਜੇ ਪ੍ਰਸ਼ਾਸਨ ਨੇ ਤੁਹਾਨੂੰ ਬੱਸ 'ਚ ਸੁੱਟ ਲਿਆ?
ਕੋਈ ਚੱਕਰ ਨਹੀਂ, ਕੋਈ ਪਰਵਾਹ ਨਹੀਂ ਹੈਗੀ। ਘਰੇ ਕਹਿ ਕੇ ਆਈ ਹਾਂ ਮੈਂ ਤਾਂ ਵੀ ਜੋ ਹੋਊਗਾ ਦੇਖੀ ਜਾਊ।
ਠੀਕ ਹੈ। ਹਾਂ ਹਾਂ ਭੈਣ ਜੀ, ਇੱਕ ਹੋਰ ਬਹੁਤ ਵੱਡਾ ਸਵਾਲ ਹੈ, ਕੇਂਦਰ ਸਰਕਾਰ ਦੇ ਵਿੱਚ ਮੋਦੀ ਸਰਕਾਰ ਕਹਿੰਦਾ ਵੀ ਰਾਮ ਰਾਜ ਸ਼ੁਰੂ ਹੋ ਗਿਆ, ਤੇ Bhagwant Mann ਜਦੋਂ ਆਪਾਂ ਲੈ ਕੇ ਆਏ 2022 ਦੇ ਵਿੱਚ ਕਹਿੰਦਾ ਵੀ ਰੰਗਲਾ ਪੰਜਾਬ, ਕਿਵੇਂ ਵੇਖਦੇ ਹੋ?
ਕਿਹੜਾ ਰੰਗਲਾ ਪੰਜਾਬ ਨਹੀਂ?
ਸਰ, ਕੋਈ ਰੰਗਲਾ ਪੰਜਾਬ ਨਹੀਂ, ਇਹ ਗੰਦਲਾ ਪੰਜਾਬ ਕਰਤਾ ਸਰਕਾਰ ਨੇ ਜੀ, ਠੀਕ ਹੈ ਜੀ।
ਹੂੰ
ਮੈਂ ਵੀਰਾਂ ਨੂੰ ਕਹਿੰਦੇ ਆ ਵੀ ਇਹਦੇ ਤਾਂ ਦੱਬ ਕੇ ਸਪੋਰਟ ਕਰੋ ਭਾਨੇ ਵੀਰ ਦੀ, ਠੀਕ ਹੈ ਜੀ।
ਹੂੰ
ਅਸੀਂ
ਜਿਹੜਾ ਕੰਮ ਮਤਲਬ ਕਿ ਸੀਐਮ ਨੂੰ ਕਰਨਾ ਚਾਹੀਦਾ ਸੀ, ਉਹ ਕੰਮ ਅੱਜ ਲੱਖਾ ਸਿਧਾਣਾ ਵੀਰ ਕਰ ਰਿਹਾ, ਭਾਨਾ ਸਿੱਧੂ ਕਰ ਰਿਹਾ ਤੇ ਸਿਮਰਜੀਤ ਸਿੰਘ ਮਾਨ ਕਰ ਰਿਹਾ।
ਬਿਲਕੁਲ ਜੀ। ਹੂੰ ਹੂੰ
ਇਹਨਾਂ ਨੇ ਕੋਈ ਕੰਮ ਨਹੀਂ ਕੀਤਾ ਹੈਗਾ ਇੱਥੇ ਪੰਜਾਬ ਦੇ ਵਿੱਚ। ਕੀ ਆ, ਜਿੰਨੇ ਵੀ ਪੰਜਾਬ ਦੇ ਨੌਜਵਾਨ ਨੇ, ਮੁੰਡੇ ਕੁੜੀਆਂ, ਪੰਜਾਬ ਦਾ ਯੂਥ ਸਾਰਾ ਬਾਹਰ ਜਾ ਰਿਹਾ ਗਾ, ਠੀਕ ਹੈ।
ਹੂੰ
ਅਗਰ ਇੱਥੇ ਕੁਝ ਹੁੰਦਾ, ਅਗਰ ਬੇਰੁਜ਼ਗਾਰੀ ਆ ਇੱਥੇ, ਜਸਟ ਕੋਈ ਇੱਥੇ ਕੋਈ ਨੌਕਰੀ ਨਹੀਂ ਹੈਗੀ।
ਹੂੰ
ਮੈਂ ਖੁਦ LLB ਕੀਤੀ ਆ, ਮੈਂ BSc BA LLB ਹਾਂ, ਬਟ ਇੱਥੇ ਕੋਈ ਨੌਕਰੀ ਨਹੀਂ ਹੈਗੀ।
ਅੱਛਾ ਜੀ।
ਇੱਥੇ ਕੀ ਆ, ਜਸਟ ਨਸ਼ਾ। ਅਗਰ ਨਸ਼ੇ ਲਈ ਵੀ ਅਗਰ ਝੋਟਾ ਵੀਰਾ ਅੱਗੇ ਹੋਇਆ ਤਾਂ ਉਸ ਤੇ ਵੀ ਪਰਚੇ, ਝੂਠੇ ਪਰਚੇ, ਬਸ ਇੱਥੇ ਇੱਕ ਪਰਚੇ ਆ।
ਹਾਂ ਭੈਣ ਜੀ, ਜਿਹੜੇ ਏਜੰਟ ਹੈ ਜਿਨ੍ਹਾਂ ਦੇ ਉਹ ਪਰਚਾ ਕਰਵਾਇਆ ਭਾਨੇ ਸਿੱਧੂ ਤੇ, ਕੀ ਕਹਿੰਦੇ ਉਹਨਾਂ ਬਾਰੇ, ਜਿਹੜੀ ਲੇਡੀ ਸੀਗੀ?
ਉਹ ਤੇ ਖੁਦੇ ਪਰਚਾ ਦੇਖੋ ਹੈ ਨਾ, ਅਗਰ ਉਸਦਾ ਬੈਕਗ੍ਰਾਉਂਡ ਦੇਖਿਆ ਜਾਵੇ, ਉਸ ਤੇ ਖੁਦ ਇੱਕ ਪਰਚਾ।
ਹੂੰ
ਮੈਨੂੰ ਨਹੀਂ ਲੱਗਦਾ ਭਾਨਾ ਵੀਰ 10,000 ਰੁਪਈਆ ਲਊਗਾ।
ਪਰਚਾ ਹੈ ਕਿ ਜ਼ਿਆਦਾ ਪਰਚੇ ਆ?
ਮੇਬੀ ਮੈਂ ਇੱਕੇ ਦੇਖਿਆ।
ਉਹ ਚਾਰ ਦੱਸਦਾ।
ਹਾਂਜੀ ਹਾਂ, ਮੇਬੀ ਮੈਂ ਤਾਂ ਇੱਕੇ ਦੇਖਿਆ ਹੈਗਾ।
ਅੱਛਾ ਅੱਛਾ, ਕੀ ਕਹਿੰਦੇ ਉਹਨਾਂ ਬਾਰੇ?
ਹਾਂਜੀ ਹਾਂ। ਦੇਖੋ, ਜਿਹੜਾ ਖੁਦੇ ਲੇਡੀ ਐਵੇਂ ਦੀ ਹੋਊਗੀ ਹਨਾ, ਉਹ ਹੁਣ ਮਤਲਬ ਜਿਸ ਤੇ ਖੁਦੇ ਜਿਹਦਾ ਪਿੱਛੇ ਬੈਕਗ੍ਰਾਉਂਡ, ਜਿਸ ਤੇ ਖੁਦ ਪਰਚੇ ਆ, ਠੀਕ ਹੈ, ਝੂਠੇ ਇਲਜ਼ਾਮ, ਇਹ ਸਾਰਾ ਕੁਝ ਸਰਕਾਰ ਹੀ ਕਰਵਾ ਰਹੀ ਹੈ
ਹਾਂ ਹਾਂ ਹੂੰ ਹੂੰ
ਭਾਨਾ ਸਿੱਧੂ
ਸਾਰੇ।
ਜਿੰਦਾਬਾਦ।
ਭਾਨਾ ਸਿੱਧੂ।
ਹਾਂਜੀ ਹਾਂਜੀ, ਬੋਲੋ।
ਹਾਂਜੀ ਵੀਰੇ, ਪਤਾ ਕੀ ਹਲੇ ਭੰਡ ਸਰਕਾਰ ਹੈ।
ਹੂੰ
ਇਹ ਕਹਿੰਦਾ ਸੀ ਰੰਗਲਾ ਪੰਜਾਬ ਬਣਾਊਂਗਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬਣਾਊਂਗਾ। ਮਹਾਰਾਜਾ ਰਣਜੀਤ ਸਿੰਘ ਦੀ ਪੈਰ ਦੀ ਮਿੱਟੀ ਵਰਗਾ ਵੀ ਨਹੀਂ Bhagwant Mann.
ਓਹੋ।
ਦੇਖੋ, ਇਹਨੇ ਭਾਨੇ ਤੇ 4 ਪਰਚੇ ਹੋਇਆ।
ਹਾਂਜੀ ਹਾਂਜੀ।
ਹਾਂਜੀ, ਉਹਨਾਂ ਵਿੱਚੋਂ ਇੱਕ ਤੇ ਵੀ ਸਬੂਤ ਮਿਲਿਆ?
ਹੂੰ
ਸਬੂਤ ਹੀ ਨਹੀਂ ਕੋਈ।
ਅੱਛਾ ਅੱਛਾ, ਹੋਰ ਕੀ ਕਹਿੰਦੇ ਹੋ?
ਹਾਂਜੀ,
ਜਿਵੇਂ ਵੀਰ ਜੀ, ਜਿਵੇਂ ਪਾਣੀ ਦੀਆਂ ਬੁਛਾਰਾਂ ਨੌਜਵਾਨਾਂ ਨੂੰ ਮਾਰੀਆਂ ਗਈਆਂ ਨੇ ਪਿੱਛੇ ਚੌਂਕਾਂ ਦੇ ਵਿੱਚ, ਕਿਵੇਂ ਵੇਖਦੇ ਹੋ ਸਰਕਾਰ ਨੂੰ?
ਬਸ। ਅਸੀਂ ਖੁਦ ਇੱਥੋਂ 4-5 ਕਿਲੋਮੀਟਰ ਦੂਰ ਤੇ ਚੱਲ ਕੇ ਅਸੀਂ ਨਾਲੇ ਨਾਲੇ ਆਏ ਖੁਦ।
ਅੱਛਾ ਅੱਛਾ।
ਹਾਂ, 4-5 ਕਿਲੋ ਉੱਥੇ ਮਹਿਲਾ ਚੌਂਕ TVS agency ਮੂਹਰੇ ਮੁੰਡੇ ਦੁਕਾਨ ਆ, ਮੇਰਾ ਮਿੱਤਰ ਆ।
ਅਸੀਂ 70 75 ਕਿਲੋਮੀਟਰ ਆਏ ਜੀ, ਅਸੀਂ ਨਾਲਿਆਂ ਵਿੱਚ ਨਹੀਂ ਆਇਆ ਅਸੀਂ।
ਮੈਂ ਸਿੱਧਾ ਆਇਆ।
ਹਾਂ, ਅਸੀਂ ਮੇਨ ਰੋਡ ਆਏ ਤੇ ਅੱਗੇ ਜਾ ਕੇ ਵੀ ਮਤਲਬ ਪੁਲਿਸ ਵਾਲੇ ਕਹਿੰਦੇ ਵੀ ਅਸੀਂ ਅੱਗੇ ਜਾਣ ਨਹੀਂ ਦਿੰਦੇ ਹੈਗੇ।
ਜਦੋਂ ਦੇਖੋ ਪਾਣੀ ਆਇਆ, ਜਦੋਂ ਪਾਣੀ ਆਇਆ ਸੁਨਾਮ ਅਕਾਲਗੜ੍ਹ ਦੇ ਨਾਲ ਪੁਲ ਹੈ, ਐਨੀ ਫੋਰਸ ਉਦੋਂ ਉੱਥੇ ਨਹੀਂ ਲੱਗੀ ਸੀ ਜਿੰਨੀ ਹੁਣ ਲੱਗੀ ਹੋਈ ਆ। ਮੈਂ ਖੁਦ ਸੁਨਾਮ ਤੋਂ ਆਇਆ ਪਹਿਲਾਂ, ਉੱਥੇ ਦੋ ਵਾਰੀ ਮੇਰੀ ਚੈਕਿੰਗ ਹੋਈ ਹੈ। ਜਦੋਂ ਪਹਿਲਾਂ ਪਾਣੀ ਆਇਆ ਉਦੋਂ ਇੰਨੀ ਫੋਰਸ ਕਿਉਂ ਨਹੀਂ ਲਾਈ? ਹੁਣ ਕੀ ਖਤਰਾ ਹੋ ਗਿਆ ਭਗਵੰਤ?
ਨੌਜਵਾਨ ਵੀਰ, ਅਕਾਲੀ ਕਾਂਗਰਸੀਆਂ ਵੇਲੇ ਰਾਜ ਚੰਗਾ ਸੀ ਜਾਂ ਅੱਜ ਵਾਲਾ ਜਿਹੜਾ Bhagwant Mann ਦਾ ਸਮੇਂ ਰਾਜ ਹੈਗਾ ਇਹ ਵਧੀਆ?
ਬਾਦਲ ਨੇ ਕੀ ਕਰਿਆ? ਬਾਦਲ ਨੇ ਗਦਾਰੀਆਂ ਕਰੀਆਂ, ਵੱਡਾ ਬਾਦਲ ਗਦਾਰੀਆਂ ਕਰਕੇ ਗਿਆ।
ਹਾਂ ਹਾਂ
1984 ਵੇਲੇ ਅਟੈਕ ਬਾਦਲ ਕਰਕੇ ਹੋਇਆ।
ਹਾਂ ਹਾਂ,
ਪ੍ਰਕਾਸ਼ ਸਿੰਘ ਬਾਦਲ ਨੇ ਖੁਦ ਚਿੱਠੀਆਂ ਲਿਖੀਆਂ ਨੇ।
ਬਿਲਕੁਲ।
ਕੈਪਟਨ ਨੇ ਕੀ ਕੀਤਾ?
ਹੂੰ
ਕੈਪਟਨ ਦੇ ਰਾਜ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਆ, ਹੁਣ 2022 ਤੋਂ ਬਾਅਦ ਕੀ ਹੋਇਆ ਸੀਗਾ।
ਹੂੰ
ਅੱਧੇ 2022 ਤੋਂ ਬਾਅਦ ਇਹ ਕੀ ਕਰ ਰਿਹਾ Bhagwant Mann?
ਹੂੰ
ਕਿੰਨੇ ਪਰਚ ਹੋਇਆ, ਕਿੰਨੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਹੋਇਆ। ਆ 4-5 ਦਿਨ ਪਹਿਲਾਂ ਜੀਰੇ ਮਾਰਿਆ, ਦੋ ਬੰਦੇ ਮਾਰਿਆ ਗੈਂਗਸਟਰ ਕਹੇ, ਇੱਕ ਵੀ ਪਰਚਾ ਨਹੀਂ ਸੀ ਉਤੇ ਜਿਹੜਾ ਮੁੰਡਾ ਮਾਰਿਆ ਉਹਨਾਂ ਨੇ।
ਹੂੰ
ਤੇ ਹੁਣ ਦੇਖੋ ਭਾਨੇ ਸਿੱਧੂ ਨਾਲ ਫੇਰ ਉਹੀ ਹੋ ਰਿਹਾ, ਉਹਦੇ ਭਰਾ ਦੇ ਉੱਤੇ ਪਰਚਾ ਹੋ ਗਿਆ ਅਮਨੇ ਤੇ। ਹੁਣ ਘਰੇ ਉਹਦੀ ਦਾਦੀ ਆ ਤੇ ਉਹਦਾ ਪਿਓ ਹੈ, ਹੁਣ ਉਹਨਾਂ ਦਾ ਹੀ ਪਰਚਾ ਦੇ ਦਿਓ, ਦੋ ਰਹਿ ਗਏ। ਝੋਟੇ ਨਾਲ ਕੀ ਕਰਿਆ? ਨਸ਼ਾ ਵੇਚਣ ਵਾਲੇ ਤੈਨੂੰ ਫੜੇ ਨਹੀਂ ਜਾਂਦੇ। ਲੱਖੇ ਸਿਧਾਣੇ ਤੇ ਪਹਿਲਾਂ ਲੱਖਾ ਨਾਂ ਲੈ ਕੇ ਕਹਿੰਦਾ ਰਿਹਾ ਵੀ ਆਹ ਚਿੱਟਾ ਵੇਚਦਾ, ਆਹ ਚਿੱਟਾ ਵੇਚਦਾ।
ਹੂੰ
ਲੱਖੇ ਨੂੰ ਕਹਿੰਦੇ ਨੇ ਵੀ ਹਾਂ ਤੇ ਤੂੰ ਕਿਹੜਾ ਰੋਕੇ? ਲੱਖਾ ਕੀ ਹੈ?
ਹੂੰ।
ਲੱਖਾ SHO ਆ, ਲੱਖਾ ਥਾਣੇਦਾਰ ਆ, ਲੱਖਾ ਦੱਸ ਸਕਦਾ।
ਅੱਛਾ ਅੱਛਾ।
ਰੋਕਣਾ ਪ੍ਰਸ਼ਾਸਨ ਦਾ ਕੰਮ ਹੈ ਨਾ।
ਹੂੰ
ਹੁਣ ਝੋਟੇ ਨਾਲ ਇਹਨਾਂ ਨੇ ਕੀ ਕੀਤਾ? ਝੋਟੇ ਦੇ ਪਰਚੇ ਦਿੱਤਾ। ਹੁਣ ਤੁਸੀਂ ਲਾਰੈਂਸ ਬਿਸ਼ਨੋਈ ਦੇਖੋ, ਉਹਦੀ ਪੇਸ਼ੀ ਤੇ ਕਿਵੇਂ ਆਉਂਦਾ ਉਹ, 25-25 ਹਜ਼ਾਰ ਨਾਲ ਟੀ-ਸ਼ਰਟ ਪਾ ਕੇ ਆਉਂਦਾ। ਤੇ ਭਾਨੇ ਸਿੱਧੂ ਦਾ ਹਾਲ ਦੇਖੋ ਕਿਵੇਂ, ਉਹਨੇ ਤਾਂ ਕਿਸੇ ਦਾ ਕਤਲ ਨਹੀਂ ਕਰਿਆ। ਸਬੂਤ ਪੇਸ਼ ਕਰੋ ਨਾ, ਸਬੂਤ ਪੇਸ਼ ਕਰਨਾ ਇਹਨਾਂ ਸਰਕਾਰ ਦਾ ਫਰਜ਼ ਨਹੀਂ?
ਹੂੰ ਹੂੰ।
Bhana Sidhu ਜਿੰਦਾਬਾਦ, Bhana Sidhu.
ਸੋ ਦੋਸਤੋ, ਜਿਸ ਤਰ੍ਹਾਂ ਸੰਗਰੂਰ ਦੇ ਵਿੱਚ ਧਰਨਾ ਚੱਲਦਾ, ਲੋਕਾਂ ਦੇ ਵਿੱਚ ਰੋਸ ਹੈਗਾ, ਭੈਣਾਂ ਦੇ ਵਿੱਚ ਰੋਸ ਸੀਗਾ। ਕਹਿੰਦੇ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ, Bhagwant Mann ਦੀ ਸਰਕਾਰ ਦੇ ਵੱਲੋਂ, ਕਹਿੰਦੇ ਵੀ ਮੇਰੇ ਉੱਪਰ ਜਿਹੜਾ ਨਾ, ਮੇਰੇ ਹਸਬੈਂਡ ਦੇ ਉੱਪਰ ਜਿਹੜਾ ਪਰਚਾ ਦਰਜ ਕੀਤਾ ਗਿਆ ਜ਼ਬਰਦਸਤੀ ਤੇ ਗੈਰ ਬੇਬੁਨਿਆਦ, ਕਹਿੰਦੇ ਵੀ ਪਰਚਾ ਬੇਬੁਨਿਆਦ ਮੇਰੇ ਹਸਬੈਂਡ ਦੇ ਉੱਪਰ ਕੀਤਾ ਗਿਆ। ਸੋ ਤੁਸੀਂ ਹਾਲ ਵੇਖਿਆ ਪੰਜਾਬ ਦਾ, ਪੰਜਾਬ ਦਾ ਹਾਲ ਵੇਖਿਆ ਤੁਸੀਂ। ਪੰਜਾਬ ਪੁਲਿਸ ਹੈਗੀ ਹੈ ਚਾਹੇ ਪ੍ਰਸ਼ਾਸਨ ਹੈਗਾ, ਪਿੱਛੇ ਨੌਜਵਾਨ ਵੇਖੋ ਨਾਅਰੇਬਾਜ਼ੀ ਕਰਦੇ ਹੋਏ। ਤੇ ਦੋਸਤੋ, ਪੁਲਿਸ ਜਿਹੜੀ ਹੈ ਸੰਗਰੂਰ ਦੇ ਵਿੱਚ ਚੱਪੇ ਚੱਪੇ ਤੇ ਲੱਗੀ ਹੋਈ ਹੈ। ਕਹਿੰਦੇ ਵੀ ਜਿਵੇਂ 84 ਵਾਲਾ ਮਾਹੌਲ ਸੀ, ਉਸੇ ਤਰ੍ਹਾਂ ਇੱਥੇ ਮਾਹੌਲ ਬਣ ਚੁੱਕਿਆ ਹੈ। ਸੋ ਮਾਹੌਲ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨੌਜਵਾਨਾਂ ਦੇ ਵਿੱਚ ਕਿੰਨਾ ਰੋਸ ਹੈ। ਨੌਜਵਾਨ ਨਾਅਰੇਬਾਜ਼ੀ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ। ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ ਸੰਗਰੂਰ ਤੋਂ ਲਾਈਵ ਤਸਵੀਰਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।